ਸੀ ਜੀ। 17 ਟੋਲ ਪਲਾਜ਼ੇ ਬੰਦ ਕੀਤੇ ਆ, 64 ਲੱਖ ਰੁਪਈਆ ਰੋਜ਼ ਬਚਦਾ ਜੀ ਇੱਕ ਦਿਨ ਚ ਪੰਜਾਬੀਆਂ ਦਾ। 17 ਕੀਤੇ ਆ, ਦੋ ਤਿੰਨ ਹਜੇ ਆਉਣ ਵਾਲੇ ਨੇ ਬਸ। ਲੁੱਟੀ ਜਾਓ, ਕਿਹੜਾ ਆਪਾਂ ਪੁੱਛਦੇ ਹਾਂ ਆਪਾਂ ਕਿਸੇ ਨੂੰ ਬਾਈ ਕਿੰਨਾ ਚਿਰ ਚੱਲੂਗਾ। ਨਾਲੇ ਪੈਸੇ ਵਧਾਈ ਜਾਂਦੇ ਆ, ਨਾਲੇ ਦਿਨ ਵਧਾਈ ਜਾਂਦੇ ਆ, ਕੋਈ ਪਤਾ ਹੀ ਨਹੀਂ ਲੱਗਦਾ। ਫਿਰ ਅਫਸਰਾਂ ਨੂੰ ਬੁਲਾਇਆ, ਬਿਜਲੀ 600 ਯੂਨਿਟ ਦੇਣੀ ਹੈ, 2 ਮਹੀਨਿਆਂ ਦਾ ਬਾਅਦ ਬਿੱਲ ਆਉਂਦਾ 300-300 ਪਰ ਮੰਥ, ਯਾਨੀ ਕਿ 600 ਯੂਨਿਟ ਬਿਜਲੀ ਫ੍ਰੀ ਦੇਣੀ ਹੈ। ਔਰ ਇਹਦੇ ਵਿੱਚ ਇਹ ਨਹੀਂ ਹੈਗਾ ਕਿ ਉਹਦੇ ਕੋਲੇ ਪੀਲਾ ਕਾਰਡ ਚਾਹੀਦਾ ਹੈ, ਉਹਦੇ ਕੋਲੇ ਨੀਲਾ ਕਾਰਡ ਚਾਹੀਦਾ। ਜਿਹਨੇ 600 ਤੋਂ ਘੱਟ ਰੱਖ ਲਿਆ ਮੀਟਰ ਆਪਦਾ, ਉਹਨੂੰ ਬਿਜਲੀ ਫ੍ਰੀ ਆਊਗੀ। ਇਸ ਵਕਤ 87 ਤੋਂ 88% ਪੰਜਾਬ ਨੂੰ ਬਿਜਲੀ ਫ੍ਰੀ ਮਿਲਦੀ ਹੈ ਜੀ। ਫੇਰ ਅਗਲੇ ਦਿਨ ਕੀਤਾ ਵੀ ਆਹ ਖੇਤਾਂ ਵਾਲੀ ਕੱਢੋ ਕਰਾਂ, ਖੇਤਾਂ ਵਾਲੀ ਬਿਜਲੀ। ਪਹਿਲੀ ਗੱਲ ਤਾਂ ਦੁਨੀਆ ਭਰ ਦੇ ਦਫ਼ਤਰ, ਅਮਰੀਕਾ ਚੱਲ ਜਾਓ, ਕੈਨੇਡਾ ਚੱਲ ਜਾਓ, New Zealand, Holland, Belgium, France, Germany, Italy, ਜਿੱਥੇ ਮਰਜ਼ੀ ਚੱਲ ਜਾਓ ਦੁਨੀਆ 'ਚ, ਦਫ਼ਤਰ 9 ਤੋਂ 5 ਲੱਗਦੀ ਹੈ ਜੀ। ਆ ਕਿਸਾਨਾਂ ਵਾਲਾ ਦਫ਼ਤਰ ਪਤਾ ਨਹੀਂ ਰਾਤ ਨੂੰ 1:30 ਵਜੇ ਆਊ ਕਹਿੰਦੇ ਲਾਈਟ, ਉੱਥੇ ਸੱਪਾਂ ਦੀਆਂ ਸਿਰੀਆਂ ਮਿੱਧੀ ਜਾਂਦੇ ਆ, 2 ਘੰਟੇ ਪਹਿਲਾਂ ਜਾ ਕੇ ਬਹਿ ਜਾਂਦੇ ਆ, ਮੱਛਰ ਖਾ ਜਾਂਦਾ। ਫਿਰ ਇਹ ਨਹੀਂ ਪੱਕਾ ਪਤਾ ਪੂਰੀ ਆਊਗੀ ਜਾਂ ਨਾ। ਮੈਂ ਕਿਹਾ ਵੀ ਦਿਨੇ ਬਿਜਲੀ ਦੇਣੀ ਹੈ 9 ਤੋਂ 5, ਔਰ ਜੇ 9 ਤੋਂ 6 ਹੋਣੀ ਹੈ 9 ਤੋਂ 6 ਵੀ ਦੇ ਦਿਓ, 10 ਘੰਟੇ 11 ਘੰਟੇ ਦੇ ਦਿਓ, ਕਿਉਂਕਿ ਮੈਨੂੰ ਪਤਾ ਮੈਂ ਖੇਤੀ ਕਰਦਾ ਆਇਆ। ਕੋਈ ਜਿਹੜਾ ਜ਼ਿਮੀਂਦਾਰ ਇੰਨਾ ਕਮਲਾ ਨਹੀਂ ਹੈਗਾ ਕਿ ਜੇ ਬਿਜਲੀ ਹੈਗੀ ਹੈ ਤੇ ਮੋਟਰ ਚਲਾਈ ਰੱਖੂਗਾ, ਆਪਣੀਆਂ ਵੱਟਾਂ ਤੋੜ ਲੂਗਾ। ਉਹ ਇੱਕ ਵਾਰੀ ਭਰ ਲੂਗਾ 11 ਘੰਟਿਆਂ 'ਚ, ਉਹ ਤੋਂ ਬਾਅਦ 2 ਦਿਨ ਤਾਂ ਚਲਾਉਂਦਾ ਹੀ ਨਹੀਂ ਉਹ, ਕਿਉਂਕਿ ਇੱਕ ਵਾਰੀ ਭਰ ਗਈ, ਤੀਜੇ ਦਿਨ ਚਲਾਊਗਾ। ਤੇ ਜੇ ਆਪਾਂ ਹਫ਼ਤੇ 'ਚ 4 ਵਾਰੀ ਬਿਜਲੀ ਦਿੱਤੀ, 44 ਘੰਟੇ ਨੇ, 11-11 ਘੰਟੇ, ਤੇ ਜੇ 8-8 ਘੰਟੇ ਟੁੱਟਵੀਂ ਦਿੱਤੀ ਤਾਂ 56 ਘੰਟੇ ਨੇ, ਤੇ ਨਾਲੇ ਤਾਂ 12 ਘੰਟੇ ਬਚਦੇ ਨੇ, ਤੇ ਨਾਲੇ ਉਹ ਬਿਜਲੀ ਬਚਦੀ ਹੈ, ਥੱਲੋਂ ਪਾਣੀ ਘੱਟ ਕੱਢਦਾ ਉਹ ਉਸ ਹਿਸਾਬ ਨਾਲ ਹੀ। ਨਹੀਂ ਤਾਂ ਰੋਜ਼ ਉਸੇ ਕਿਆਰੇ 'ਚ ਦੁਬਾਰੇ ਲਾਉਣਾ ਪੈਂਦਾ ਜਦੋਂ ਅੱਧਾ ਕਿਆਰਾ ਰਹਿ ਗਿਆ ਜੀ। ਦਿਨੇ ਬਿਜਲੀ ਕੀਤੀ ਜੀ, ਆਉਂਦੀ ਹੈ ਨਾ ਦਿਨੇ ਬਿਜਲੀ। ਫੇਰ ਮੈਂ ਕਿਹਾ ਜੀ ਬਾਕੀ ਪੰਜਾਬ ਦੀਆਂ ਕੱਸੀਆਂ ਬਾਅਦ ਚ ਲੱਭਾਂਗੇ, ਪਹਿਲਾਂ ਸਾਡੇ ਪਿੰਡ ਵਾਲੀ ਲੱਭ ਕੇ ਦਿਖਾਓ ਜੀ, ਚ ਮੈਂ ਨਹਾਉਂਦਾ ਹੁੰਦਾ ਸੀ ਜਦੋਂ ਮੱਝਾਂ ਮੁੱਝਾਂ ਲੈ ਕੇ ਜਾਂਦੇ ਚਾਰਨ, ਕੱਸੀਆਂ 'ਚ ਨਹਾਉਂਦੇ ਰਹੇ ਆ। ਮਾਵਾਂ ਸਾਡੀਆਂ ਥਾਪੀਆਂ ਨਾਲ ਉੱਥੇ ਕੱਪੜੇ ਧੋਂਦੀਆਂ ਹੁੰਦੀਆਂ ਸੀ। ਉਹ ਕੱਸੀਆਂ ਕਿੱਥੇ ਨੇ ਜੀ? ਲੱਭਣ ਦੱਬ ਲਈਆਂ ਜੀ ਕਹਿੰਦੇ ਲੋਕਾਂ ਨੇ। ਮੈਂ ਕਿਹਾ ਲੱਭੋ ਫਿਰ। ਲੱਭੀਆਂ 700 ਕਿਲੋਮੀਟਰ ਕੱਸੀਆਂ ਤੇ ਨਵੇਂ ਖਾਲ ਪਾ ਕੇ ਨਹਿਰੀ ਪਾਣੀ ਆਪਾਂ ਪਿੰਡਾਂ ਤੱਕ ਪਹੁੰਚਾਤਾ ਜੀ।
ਜਿਸ ਵੇਲੇ ਸਰਕਾਰ ਸੰਭਾਲੀ ਸੀ 16 ਮਾਰਚ 2022 ਨੂੰ, 21% ਪਾਣੀ ਪੰਜਾਬ ਦੀਆਂ ਨਹਿਰਾਂ ਦਾ ਖੇਤਾਂ ਤੱਕ ਪਹੁੰਚਦਾ ਸੀ। ਅੱਜ 3 ਸਾਲਾਂ 'ਚ, 3.5 ਸਾਲਾਂ 'ਚ ਇਸ ਵਕਤ ਅਸੀਂ 70% ਦੇ ਨੇੜੇ ਲੱਗ ਗਏ ਜੀ। 70% ਪਾਣੀ ਸਾਡਾ ਨਹਿਰਾਂ ਦਾ ਜਾਂਦਾ ਜੀ। ਉਹਦੇ ਨਾਲ ਕੀ ਹੋਊਗਾ ਜੀ? ਉਹਦੇ ਨਾਲ ਬਿਜਲੀ ਘੱਟ ਫੁਕੂਗੀ, ਥੱਲੋਂ ਘੱਟ ਪਾਣੀ ਨਿਕਲੂਗਾ, ਜਿਹੜਾ ਥੱਲੇ ਪਾਣੀ ਖਤਮ ਹੋਈ ਜਾਂਦਾ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਜਿਹੜੇ ਗੁਰੂ ਸਾਹਿਬ ਬਚਨ ਕਰ ਗਏ, ਉਹਨਾਂ ਬਚਨਾਂ ਤੇ ਵੀ ਪੂਰੇ ਉਤਰ ਜਾਂਗੇ, ਥੋੜੇ ਬਹੁਤ ਪਾਣੀ ਤਾਂ ਆ ਜਾਊਗਾ ਜੀ। ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਵੀ ਕੁਝ ਛੱਡ ਕੇ ਜਾਣਾ ਹੈ ਕਿ ਨਹੀਂ? ਫਿਰ ਉਸ ਤੋਂ ਬਾਅਦ 2018 ਦੇ ਵਿੱਚ ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ, ਮੈਂ ਡਾਟਾ ਕਢਾਇਆ ਪਾਰਲੀਮੈਂਟ ਚੋਂ, ਐਕਸੀਡੈਂਟਾਂ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਹਰੇਕ ਸੂਬੇ 'ਚ ਕਿੰਨੀਆਂ ਮੌਤਾਂ ਹੁੰਦੀਆਂ ਜੀ। ਹਰ ਜਾਣ ਕੇ ਹੈਰਾਨੀ ਹੋਊ, 18 ਦੀ ਗੱਲ ਹੈ, ਪੰਜਾਬ ਨੰਬਰ 1 ਤੇ ਸੀ, 14 ਮੌਤਾਂ ਰੋਜ਼ ਦਿਨ, ਹਰ ਰੋਜ਼ 14 ਮੌਤਾਂ ਔਨ the spot, ਮੌਕੇ ਤੇ। 18 ਦੀ ਗੱਲ ਕਰਦਾ ਮੈਂ, ਹੁਣ ਤਾਂ 16 17 ਦੇ ਜਾ ਵੜੀ ਹੋਣੀ ਗੱਲ। ਚਲੋ 14 ਦੇ ਹਿਸਾਬ ਨਾਲ ਲਾ ਲਓ, 14 ਨੂੰ ਕਰੋ ਮਹੀਨੇ ਨਾਲ ਗੁਣਾ, 420 ਬਾਈ 420 ਬਾਈ ਨੂੰ ਕਰੋ 12 ਨਾਲ, 52 5300 ਬੰਦਾ ਸੜਕ ਤੇ ਮਰ ਜਾਂਦਾ ਸੀ। ਜਿਹੜੇ ਬਾਂਹ 'ਚ ਜ਼ਖਮੀ, ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਮਰ ਗਏ, ਹੋਰ 5-6 ਹਜ਼ਾਰ ਤੇ 6000 ਤੇ ਪਹੁੰਚ ਜਾਂਦਾ ਸੀ। ਮੈਂ ਕਿਹਾ ਵੀ ਇੱਕ ਪੁਲਿਸ ਬਣਾਉਂਦੇ ਆ, ਉਹਨੂੰ ਗੱਡੀਆਂ ਲੈ ਕੇ ਦਿੰਨੇ ਆ, ਕਿਉਂਕਿ ਮੌਕੇ ਤੇ ਕੋਈ ਪਹੁੰਚਦਾ ਨਹੀਂ, ਟਰੱਕ ਖੜਾ ਹੈ, ਖਰਾਬ ਹੋਇਆ ਟਰੱਕ ਹੈਗਾ ਜੈਪੁਰ ਦਾ, ਉਹ ਜੈਪੁਰ ਤੋਂ ਆਊਗਾ ਮਾਲਕ, ਫਿਰ ਕਿਤੇ ਠੀਕ ਕਰਾਉਣਗੇ, ਫਿਰ ਟਰੱਕ ਨੂੰ ਕਿਤੇ ਲੈ ਕੇ ਜਾਣਗੇ। ਪਹਿਲਾਂ ਹੀ ਆਪਾਂ ਉਹ ਟਰੱਕ ਨੂੰ ਚੱਕ ਕੇ ਸਾਈਡ ਤੇ ਕਰ ਦੋ, ਬਾਕੀ ਲੰਘੀ ਜਾਣ, ਨਹੀਂ ਤਾਂ ਕੀ ਇਹ ਟਰੱਕ ਦੇ ਥੱਲੇ ਕਾਰ ਵੜ ਗਈ, ਸਾਰਾ ਟੱਬਰ ਖਤਮ। ਆਪਾਂ ਬਥੇਰੀਆਂ ਖਬਰਾਂ ਸੁਣਦੇ ਰਹੇ ਹਾਂ ਇੱਦਾਂ। SSF ਬਣਾਈ, ਸੜਕ ਸੁਰੱਖਿਆ ਫੋਰਸ। ਸੜਕ ਸੁਰੱਖਿਆ ਫੋਰਸ ਦੇ ਵਿੱਚ ਟ੍ਰੇਨਿੰਗ ਦਿੱਤੀ 5000 ਤੋਂ ਵੱਧ ਮੁੰਡੇ ਕੁੜੀਆਂ ਨੂੰ। ਤੇ ਅੱਜ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਇਹ ਗੱਲ ਚੱਲੀ ਹੈ ਕਿ SSF ਕਰਕੇ ਪੰਜਾਬ ਦੇ ਵਿੱਚ 48% ਮੌਤਾਂ ਘਟ ਗਈਆਂ ਜੀ, 48%। ਅਣਹੋਈਆਂ ਮੌਤਾਂ ਹੀ ਨੇ ਸੜਕ ਤੇ, ਤਾਂ ਕੀ ਸੜਕ ਐਕਸੀਡੈਂਟ ਕਿਹੜਾ ਦੇਖਦਾ ਵੀ ਕੌਣ ਬੰਦਾ ਉਹ। ਹਾਂ, ਇੱਕ ਹੋਰ ਅੰਕੜਾ, 48% ਮੌਤਾਂ ਘਟ ਗਈਆਂ, ਪਰ ਜ਼ਖਮੀਆਂ ਦੀ ਗਿਣਤੀ 3 ਤੋਂ 4 ਗੁਣਾ ਵੱਧ ਗਈ। ਹੁਣ ਤੁਸੀਂ ਕਹੋਗੇ ਵੀ ਇਹ ਕੀ ਹੋ ਗਿਆ? ਅਸਲ 'ਚ ਜਿਹੜੇ ਪਹਿਲਾਂ ਮਰ ਜਾਂਦੇ ਸੀ, ਉਹਨਾਂ ਦੀ ਗਿਣਤੀ ਹੁਣ ਜ਼ਖਮੀਆਂ 'ਚ ਹੋਣ ਲੱਗੀ। ਹੁਣ ਤਾਂ ਥੋੜੀ ਜਿਹੀ ਖਰੋਚ ਵੀ ਆ ਜਾਏ, ਉਹਨੂੰ ਜ਼ਖਮੀ 'ਚ ਲਿਖ ਲੈਂਦੇ। ਪਹਿਲਾਂ ਤਾਂ ਕੋਈ ਪੁੱਛਦਾ ਹੀ ਨਹੀਂ ਸੀ ਕੀ ਹੋ ਗਿਆ। ਕੱਲਾ ਇਹ ਨਹੀਂ ਕਿ ਜਾਨ ਬਚ ਗਈ, ਕਰੋੜਾਂ ਰੁਪਈਆ, ਸੋਨੇ ਦੇ ਗਹਿਣੇ, ਹੋਰ ਕੀਮਤੀ ਸਮਾਨ, ਉਹ ਵੀ ਉਹਨਾਂ ਨੂੰ ਵਾਪਸ ਘਰੇ ਮੋੜ ਕੇ ਆਏ ਆ ਜੀ। ਕਿਉਂਕਿ ਜਿਸ ਵੇਲੇ ਐਕਸੀਡੈਂਟ ਹੋ ਜੇ, ਉਦੋਂ ਥੋੜੀ ਦੇਖਦਾ ਬੰਦਾ ਕੋਈ ਮੇਰਾ ਪਰਸ ਕਿੱਥੇ, ਮੇਰਾ ਬਟੂਆ ਕਿੱਥੇ। ਕੋਈ ਵਿਆਹ ਤੋਂ ਆਈ ਹੈ ਪਰ ਫੈਮਿਲੀ ਤੋਂ ਉਹ ਚ ਸੋਨੇ ਦੇ ਗਹਿਣੇ ਨੇ, ਉਹ ਤਾਂ ਜਾਨ ਬਚਾਉਣ ਦੀ ਪਈ ਹੁੰਦੀ ਉਹ ਤਾਂ, ਉਹ ਵੀ ਘਰੇ ਵਾਪਸ ਕਰਕੇ ਆਏ ਜੀ ਉਹਨਾਂ। ਇਹ ਪੰਜਾਬ ਸਿਰਫ ਇੱਕੋ ਇੱਕ ਇਹੋ ਜਿਹਾ ਸੂਬਾ ਹੈ ਜਿੱਥੇ SSF ਹੈ। ਹੁਣ ਮੈਥੋਂ ਦੋ ਤਿੰਨ ਸੂਬਿਆਂ ਦੇ ਜਿਹੜੇ ਮੁੱਖ ਮੰਤਰੀ ਨੇ, ਉਹ ਇਸ ਗੱਲ ਦੀ ਟ੍ਰੇਨਿੰਗ ਮੰਗ ਰਹੇ ਨੇ ਕਿ ਤੁਸੀਂ ਕਿਵੇਂ ਕੀਤਾ ਤੇ ਸਾਨੂੰ ਦੱਸ ਦਿਓ। ਮੈਂ ਕਿਹਾ ਦੱਸ ਦਾਂਗੇ, ਕੋਈ ਗੱਲ ਨਹੀਂ। ਅਸੀਂ ਤਾਂ ਪੰਜਾਬ ਵਾਲੇ ਤਾਂ ਪਹਿਲੇ ਦਿਨੋਂ ਦੱਸਣ ਤੇ ਹੀ ਹਾਂ। ਅਸੀਂ ਤਾਂ ਸਾਡੀ ਤਾਂ ਬਾਣੀ ਵੀ ਹਮੇਸ਼ਾ ਮਾਰਗਦਰਸ਼ਕ ਹੀ ਕਰਦੀ ਹੈ। ਦੱਸ ਦਾਂਗੇ ਜੀ, ਤੁਸੀਂ ਸਾਨੂੰ ਟ੍ਰੇਨਿੰਗ ਸਾਥੋਂ ਲੈ ਲਓ, ਅਸੀਂ ਟ੍ਰੇਨਿੰਗ ਦੇ ਦਾਂਗੇ। ਸੋ ਬੰਦੇ ਦੀ ਨੀਅਤ ਚਾਹੀਦੀ ਹੈ। ਮੇਰੇ ਕੋਲ ਕੁੜੀਆਂ ਆਈਆਂ, ਯੰਗ ਕੁੜੀਆਂ ਆਈਆਂ, ਉਹ ਕਹਿੰਦੀਆਂ ਜੀ ਅਸੀਂ ਫਾਇਰ ਬ੍ਰਿਗੇਡ ਦੇ ਵਿੱਚ ਭਰਤੀ ਹੋਣਾ ਚਾਹੁੰਦੇ ਹਾਂ, ਅੱਗ ਬੁਝਾਊ ਜਿਹੜਾ ਡਿਪਾਰਟਮੈਂਟ ਹੈ। ਕਹਿੰਦੀਆਂ ਜੀ ਅਸੀਂ ਲਿਖਤੀ ਟੈਸਟ ਪਾਸ ਕਰ ਲੈਂਦੇ ਹਾਂ, ਪਰ ਸਾਥੋਂ ਦੂਜਾ ਟੈਸਟ ਨਹੀਂ ਪਾਸ ਹੁੰਦਾ ਜਿਹੜਾ ਫਿਜ਼ੀਕਲ ਹੈ। ਮੈਂ ਕਿਹਾ ਵੀ ਕਿਉਂ ਨਹੀਂ ਹੁੰਦਾ? ਰੋਣ ਲੱਗ ਗਈਆਂ। ਕੀ ਗੱਲ ਹੋ ਗਈ ਦੱਸੋ? ਕਹਿੰਦੀਆਂ ਜੀ ਪਤਾ ਨਹੀਂ ਕਿਵੇਂ ਰੂਲ ਬਣਾਏ ਹੋਏ ਨੇ, 60 ਕਿਲੋ ਦੀ ਬੋਰੀ ਚੱਕ ਕੇ।